ਤੇ ਦਿਸਣਾ ਬੰਦ ਹੋ ਗਿਆ ਮੈਨੂੰ ਲੱਗਦਾ। ਆਓ ਯਾਰ ਪਲੀਜ਼ ਜਲਦੀ ਦੇ ਨਾਲ, ਜਲਦੀ ਨਾਲ, ਜਲਦੀ ਨਾਲ, ਜਲਦੀ ਦੇ ਨਾਲ ਸੈੱਟ ਲਾਉਣ ਬੁੱਟਰ, ਜਲਦੀ ਨਾਲ, ਜਲਦੀ ਨਾਲ। ਆਹ ਰੇਡ ਕਹਿੰਦੇ ਮੇਰੇ ਮਿੱਤਰੋ ਗਿਲਜੇ ਵਾਲੇ ਵੱਲੋਂ ਪੈ ਰਹੀ ਹੈ। ਇਹ ਕੌਣ ਹੈ ਅੱਜ ਦੇ ਦਿਨ ਦਾ ਫਾਈਨਲ? ਘਾਂਗਾ ਤੇ ਗਿਲਜੇ ਵਾਲਾ। ਆਹ ਗਿਲਜੇ ਵਾਲੇ ਵੱਲੋਂ ਕਬੱਡੀ ਪੈ ਗਈ ਹੈ। ਘਾਂਗੇ ਵਾਲੇ ਚਾਰ ਜਾਫੀ ਤਿਆਰ, ਪਰ ਸਾਹਮਣੇ ਇਸ ਵੇਲੇ ਲੱਗਿਆ ਜ਼ੋਰ, ਪਰ ਸੁਮਿਤ ਪਹਿਲਵਾਨ ਬੜੇ ਤਗੜੇ ਨੰਬਰ ਦੇ ਵਾਧੇ ਆਪਣੀ ਟੀਮ ਦੇ ਲਈ ਕਰਦਾ ਹੋਇਆ ਆ ਗਿਆ। ਰੰਮੀ ਕਹਿੰਦੇ ਲਾਲ ਬਾਈ ਦੀ ਧਰਤੀ ਦਾ। ਇਹ ਪੈਣਗੀਆਂ ਕਬੱਡੀਆਂ ਤੇ ਦੇਖੂ ਸਾਰਾ ਜੱਗ ਬਾਈ, ਮਾਰ ਮਾਰ ਧੌਲਾਂ ਪੈੜੇ ਕੱਢਣਗੇ ਅੱਗ ਬਾਈ। ਕੌਣ ਕਿੰਨੇ ਪਾਣੀ ਵਿੱਚ ਅੱਜ ਪਤਾ ਜਾਣ ਲੱਗ ਵੀ, ਕੌਣ ਕਿੰਨੇ ਪਾਣੀ ਵਿੱਚ ਪਤਾ ਸਾਰਿਆਂ ਨੂੰ ਜਾਣਨ ਲੱਗ ਪਈ। ਜੋਬਨ ਤੇ ਰੰਮੀ ਦੀ ਟੱਕਰ ਹੈ, ਪਰ ਸਾਹਮਣੇ ਰੰਮੀ ਲਾਲ ਬਾਈ ਦੀ ਧਰਤੀ ਦਾ ਇਸ ਵੇਲੇ ਬੜਾ ਤਗੜਾ ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਰਿੰਦਾ, ਰਿੰਦਾ, ਰਿੰਦਾ ਜੰਗ ਸਾਹਿਬ ਦੀ ਧਰਤੀ ਦਾ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ। ਅੱਜ ਕਹਿੰਦੇ ਚੋਟੀ ਦਾ ਮੇਲਾ, ਚੋਟੀ ਦਾ ਫਾਈਨਲ। ਘਾਂਗੇ ਵਾਲੇ ਚਾਰ, ਚਾਰਾਂ ਚੋਂ ਕੌਣ? ਆਹ ਦੋਦੇ ਪਿੰਡ ਤੋਂ ਚੱਲ ਕੇ ਆਇਆ, ਜਿਹੜੇ ਪਿੰਡ ਦੇ ਰੁਪਿੰਦਰ ਦੇ ਚਰਚੇ ਕੈਨੇਡਾ ਦੇ ਵਿੱਚ ਹੋਏ ਆ, ਜਿਹੜੇ ਪਿੰਡ ਦਾ ਸੰਦੀਪ ਦੁਨੀਆ ਦਾ ਚੋਟੀ ਦਾ ਰੇਡਰ ਹੈ, ਜਿਹੜੇ ਪਿੰਡ ਦੇ ਘੋੜੇ ਦੇ ਚਰਚੇ ਦੁਨੀਆ ਭਰ ਦੇ ਵਿੱਚ ਹੋਏ ਆ। ਬੁੱਟਰ ਨੇ ਕੋਸ਼ਿਸ਼ ਕੀਤੀ ਹੈ। ਅਗਲੀ ਰੇਡ ਤੇ ਮੇਰਾ ਸਾਥੀ ਵੀਰ ਗੱਲ ਕਰਦਾ ਹੋਇਆ।
ਗੁਰਵਿੰਦਰ ਘਾਂਗੇ ਵਾਲਾ ਨੌਜਵਾਨ ਗੱਭਰੂ ਕਬੱਡੀ ਪਾ ਰਿਹਾ। ਜਾਫੀ ਚਾਰ ਨੇ, ਇੱਕ ਪਾਸੇ ਨੌਜਵਾਨ ਜੋਬਨ ਹੈ, ਪਰ 2 ਨੰਬਰ ਤੋਂ ਨਵਾਂ ਨਕੋਰ ਮੁੰਡਾ ਨੌਜਵਾਨ ਇਸ ਵੇਲੇ ਕਰਦਾ ਹੋਇਆ ਟਰਾਈ। ਗਿਲਜੇ ਵਾਲੀਆ, ਗਿਲਜੇ ਵਾਲੀਆ, ਪਰ ਬਾਈ ਦੀਆਂ ਧੌਲਾਂ ਉਖੜ ਗਏ ਪੈਰ। ਪੁਆਇੰਟ ਜਿਹੜਾ ਗੁਰਵਿੰਦਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਮੇਰੇ ਪੰਜਾਬੀ ਵੀਰੋ।
ਪ੍ਰਿੰਸ, ਪ੍ਰਿੰਸ ਕਹਿੰਦੇ ਵਾਦੀਆਂ ਦੀ ਧਰਤੀ ਦਾ ਕਬੱਡੀ ਪਾ ਰਿਹਾ, ਗੁਰੂ ਦਾ ਖਾਲਸਾ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ। ਚਾਰਾਂ ਨੂੰ ਕੌਣ ਬੱਲੇ ਬੱਲੇ ਕਰਾ ਰਹੇ ਨੇ? ਭੇਜੇ ਵਰਗੇ, ਬੁੱਟਰ ਵਰਗੇ, ਸੋਨੀ ਵਰਗੇ ਤਿਆਰ। ਭੇਜਾ ਘਾਂਗਾ, ਭੇਜਾ ਘਾਂਗੇ ਵਾਲਾ ਕਰਦਾ ਕੋਸ਼ਿਸ਼। ਪ੍ਰਿੰਸ ਤੇ ਭੇਜਾ, ਪ੍ਰਿੰਸ ਤੇ ਭੇਜਾ, ਲੱਗਿਆ ਜ਼ੋਰ, ਆਹ ਵੜ ਗਿਆ ਕੁੰਡਾ। ਵਾਹ ਵੇ ਗੱਭਰੂ ਕਿ ਔਖੇ ਜੱਫੇ ਲੱਗਦੇ ਚੋਟੀ ਦੇ ਮੱਲਾਂ ਨੂੰ। ਬੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ, ਥੋੜਾ ਟਾਈਮ ਠਹਿਰ ਜੋ ਬਣਾ ਕੇ ਛੱਡਾਂਗੇ। ਜਿਹੜੇ ਸਾਨੂੰ ਕਹਿੰਦੇ ਹਲੇ ਗੱਲ ਨਹੀਂ ਬਣੀ, ਆਹ ਗੱਲਾਂ ਬਣਦੀਆਂ ਨੇ। ਅੱਜ ਦੇ ਦਿਨ ਦਾ ਫਾਈਨਲ ਹੈ। ਕਿਹੜੇ ਪਿਆਰਾਂ ਵਾਲੀ ਗੱਲ ਕਰੇ, ਦੁੱਖ ਵਿੱਚ ਖੜੇ ਨਾ ਕੋਈ ਬਣ ਦਰਦੀ। ਇਹਦੇ ਨਾਲੋਂ ਚੰਗਾ ਬੰਦਾ ਕੁੱਤਾ ਪਾਲ ਲਵੇ, ਕੁੱਤਾ ਰਾਖੀ ਤਾਂ ਕਰੂਗਾ ਘਰ ਦੀ। ਰਾਹ ਜਾਂਦੇ ਰਾਹੀਆਂ ਉੱਤੇ ਕਦੇ ਨਾ ਕਰੋ ਭਰੋਸਾ, ਹਾਲ ਦਿਲ ਦਾ ਨਹੀਂ ਸਭ ਨੂੰ ਸੁਣਾਈਦਾ ਹੁੰਦਾ। ਮੇਰੀ ਮੰਨੋ ਮੱਤ ਦੇ ਨਾਲ ਅੱਗੇ ਪਿੱਛੇ ਦੀ, ਐਵੇਂ ਬੰਦਿਆਂ ਨੂੰ ਰੱਬ ਨਹੀਂ ਬਣਾਈਦਾ ਹੁੰਦਾ, ਐਵੇਂ ਬੰਦਿਆਂ ਨੂੰ ਰੱਬ ਨਹੀਂ ਬਣਾਈਦਾ ਹੁੰਦਾ। ਇਹ ਸੱਚੀਆਂ ਗੱਲਾਂ ਨੇ। ਇਧਰ ਭੈਣ ਆਈ ਹੈ, ਇਹਨੇ ਚੱਕਰ ਲਾਉਣੇ ਨੇ। ਇਹਦਾ ਜਿੰਨਾ ਮਾਨ ਸਨਮਾਨ ਹੋ ਸਕੇ ਕਰਦੇ ਹੋ। ਪੈਂਦੀ ਰੇਡ ਸੁਮਿਤ ਪਹਿਲਵਾਨ, ਕਬੱਡੀ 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 ਕਬੱਡੀ।
ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਕੱਲਾ ਕਿਹੜਾ ਜੱਟ ਵੇਖ ਕੇ ਸਾਰੇ ਟੱਬਰ ਨੇ ਬੋਲਤਾ ਧਾਵਾ। ਕੱਲਾ ਕਿਹੜਾ ਜੱਟ ਵੇਖ ਕੇ
ਸਾਰੇ ਟੱਬਰ ਨੇ ਬੋਲਤਾ ਧਾਵਾ।
ਆਹ ਰੈਫਰੀ ਸਾਹਿਬ ਦੱਸ ਦੇਣ, ਬੇਨਤੀ ਹੈ, ਨੰਬਰ ਕਿੱਧਰ ਹੈ? ਸੋਨੀ, ਕੀ ਹੈ? ਤੂੰ ਕੀ ਕਹਿਣਾ ਚਾਹੁੰਦਾ? ਨੰਬਰ ਤੁਹਾਡਾ ਰੇਡਰ, ਪਲੀਜ਼ ਸੱਚ ਦੱਸ ਦਿਓ, ਕਿਉਂਕਿ ਤੁਸੀਂ ਸਮਝਿਆ ਕਰੋ ਯਾਰ ਮਜਬੂਰੀ ਵੀ ਹਨੇਰਾ ਯਾਰ। ਰੈਫਰੀ ਕੋਈ ਰੱਬ ਤੇ ਹੈ ਨਹੀਂ, ਇਹ ਇਨਸਾਨ ਹੈ, ਗਲਤੀਆਂ ਕਈ ਵਾਰੀ ਹੋ ਜਾਂਦੀਆਂ ਨੇ, ਪਰ ਰੈਫਰੀ ਦਾ ਫੈਸਲਾ ਅੰਤਿਮ ਮੰਨਿਆ ਜਾਵੇਗਾ। ਵੱਡਾ ਧੰਨਵਾਦ ਹੈ। ਮੈਚ ਸ਼ੁਰੂ ਕਰ ਦਿਓ, ਹਨੇਰਾ ਨਾ ਕਰੋ ਮੇਰਾ ਵੀਰ, ਨਹੀਂ ਉਹਨਾਂ ਨੇ ਇੱਥੇ ਮੈਚ ਬੰਦ ਕਰ ਦੇਣਾ, ਤੁਸੀਂ ਇਹਨਾਂ ਦੇ ਸੁਭਾਅ ਨੂੰ ਜਾਣਦੇ ਹੋ। ਪਲੀਜ਼ ਏਦਾਂ ਨਾ ਕਰੋ। ਆਓ ਸਾਹਮਣੇ ਘੋੜਾ ਕਹਿੰਦੇ ਕਬੱਡੀ ਕਬੱਡੀ ਕਰਦਾ ਹੋਇਆ, ਕੌਣ ਬੱਲੇ ਬੱਲੇ ਕਰਵਾਵੇਗਾ? ਜਾਫੀ ਚਾਰ, ਇਹ ਜੋਬਨ ਤੇ ਘੋੜਾ, ਜੋਬਨ ਤੇ ਘੋੜਾ, ਲੱਗਿਆ ਜ਼ੋਰ। ਆਓ ਸਾਹਮਣੇ ਨੰਬਰ ਦਾ।
ਇਧਰਲੇ ਪਾਸੇ ਮੈਚ ਦਾ ਆਨੰਦ ਮਾਣਦੇ ਹੋਏ ਰਾਜ ਸਿੰਘ ਸਰਪੰਚ ਬਹਿਕ ਖਾਸ,
ਉਧਰ ਭੈਣ ਨੇ ਚੱਕਰ ਲਾਇਆ, ਪਲੀਜ਼ ਉਹਦਾ ਮਾਨ ਸਨਮਾਨ ਕਰ ਦਿਓ।
ਝੁੱਗੇ ਗੁਲਾਬ ਸਿੰਘ ਤੋਂ ਮਿਹਰ ਸਿੰਘ ਸਰਪੰਚ, ਇੱਧਰ ਧੱਕੜ ਪਰਿਵਾਰ ਤੋਂ ਸਾਡੇ ਅਮਰਜੀਤ ਸਿੰਘ ਦਾ ਭਰਾ ਸੁਖਵਿੰਦਰ ਸਿੰਘ ਸਰਪੰਚ ਸਾਹਿਬ ਮੈਚ ਦਾ ਆਨੰਦ ਮਾਣਦੇ ਹੋਏ। ਝੁੱਗੇ ਗੁਲਾਬ ਤੋਂ ਮਿਹਰ ਸਿੰਘ ਦੇ ਵੱਲੋਂ ਵੱਡੇ ਮਾਣ ਹੈ। ਉਧਰ ਧੰਜੂ ਸਾਹਿਬ ਦੇ ਪਰਿਵਾਰ ਦਾ ਬੜਾ ਪਿਆਰ ਹੈ ਮੇਲੇ ਦੇ ਨਾਲ।
ਵੱਡਾ ਧੰਨਵਾਦ ਹੈ, ਬੜਾ ਪਿਆਰ ਹੈ। ਰਿੰਦਾ ਜੰਡ ਸਾਹਿਬ ਵਾਲਾ ਰਿੰਦਾ, ਕੱਦ ਭਾਵੇਂ ਛੋਟਾ ਪਰ ਕਬੱਡੀ ਕਹਿੰਦੇ ਬੜੀ ਤੇਜ਼ ਪਾਉਂਦਾ ਰਿੰਦਾ ਜੰਡ ਸਾਹਿਬ ਵਾਲਾ। ਕਬੱਡੀ ਕਬੱਡੀ ਕਰਦਾ ਹੋਇਆ, ਇਹਨੇ ਨਿਕਲ ਜਾਣਾ, ਇਹਨੇ ਭੱਜ ਜਾਣਾ। ਆਹ ਰਿੰਦਾ ਫੜ ਲਿਆ ਘਾਂਗੇ ਵਾਲਿਆਂ ਨੇ, ਆਹ ਰਿੰਦਾ ਫੜ ਲਿਆ ਘਾਂਗੇ ਵਾਲਿਆਂ ਨੇ। ਕਿ ਰਾਹ ਸੀ ਜਿਹੜੇ ਛੱਡਦੇ ਉਹ ਪੈੜਾਂ ਨੱਪਣ ਲੱਗ ਪਏ ਨੇ, ਸਰਫਰਿਆਂ ਵਿੱਚ ਅੱਜ ਕੱਲ ਸਾਨੂੰ ਉਹ ਦੱਸਣ ਲੱਗ ਪਏ ਨੇ। ਉਹ ਤੂੰ ਤੂੰ ਆਖਣ ਲੱਗ ਪਏ ਜਿਹੜੇ ਜੀ ਜੀ ਕਹਿੰਦੇ ਸੀ, ਯਾਰੀਆਂ ਪਰਖਣ ਲੱਗ ਪਏ ਜਿਹੜੇ ਨਾਂ ਵੀ ਨਹੀਂ ਲੈਂਦੇ ਸੀ। ਆ ਦੋ ਅੱਖਰਾਂ ਵਿੱਚ ਪਿੰਡ ਮੂਮ ਦੇ ਉਹ ਨਾਂ ਨੂੰ ਲੈ ਲੂ ਕੇ ਨਵੇਂ ਸ਼ਰਾਰੂ ਛੇੜਨ ਮੈਨੂੰ ਪਾਰਸ ਕਹਿ ਕਹਿ ਕੇ ਕਿ ਲਾਉਣਾ ਮਗਰ ਹੋਇਆ ਪਈਆਂ ਜੋਕਾਂ ਨੂੰ, ਤੇਰੀ ਚੁੱਪ ਨੇ ਚੰਦਰਿਆ ਆ ਬੋਲਣ ਲਾਤਾ ਲੋਕਾਂ ਨੂੰ।
ਤੇਰੀ ਚੁੱਪ ਨੇ ਚੰਦਰਿਆ ਬੋਲਣ ਲਾਤਾ ਲੋਕਾਂ ਨੂੰ। ਪ੍ਰਿੰਸ ਬਾਦੀਆਂ ਪਿੰਡ ਦੀ ਧਰਤੀ ਹੈ ਮੇਰੇ ਪੰਜਾਬੀ ਵੀਰਿਓ। ਪਰ ਸੋਨੀ ਇੱਕ ਪਾਸੇ ਕਾਂਗੇ ਵਾਲਾ ਰੱਖਦਾ ਧੌਣ ਤੇ ਹੱਥ, ਲਓ ਦੂਜੇ ਪਾਸੇ ਲੱਗਦਾ ਜ਼ੋਰ। ਮੈਨੂੰ ਲੱਗਦਾ ਫੇਰ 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 ਪ੍ਰਿੰਸ ਫੜਿਆ ਗਿਆ।
ਫੇਰ ਫੜੂਗਾ। ਆਓ ਪ੍ਰਿੰਸ ਫੜਿਆ ਗਿਆ, ਪ੍ਰਿੰਸ ਫੜਿਆ ਗਿਆ। ਉਹਨਾਂ ਨੇ ਬਰੋਬਰ ਦਾ ਜੱਫਾ ਲਾਇਆ। ਚੋਟੀ ਦੇ ਮੱਲ ਨੇ, ਚੋਟੀ ਦੇ ਜੱਫੇ ਲੱਗਦੇ ਆ। ਦੁਨੀਆ ਪਿਆਰ ਕਰਦੀ ਹੈ ਖੇਡ ਕਬੱਡੀ ਨੂੰ। ਸਾਰੇ ਵੀਰਾਂ ਦਾ ਧੰਨਵਾਦ ਹੈ, ਸਾਰੇ ਭਰਾਵਾਂ ਦਾ ਸਤਿਕਾਰ ਹੈ ਕਿ ਚਿੱਟਾ ਗੱਭਰੂ ਨੂੰ ਤੇ ਇਸ਼ਕ ਅੱਲ੍ਹੜਾਂ ਨੂੰ ਘਰ ਵਿੱਚ ਕੈਦ ਕਰਾਉਂਦਾ ਏ। ਯਾਰ ਜੇ ਕਰੇ ਗਦਾਰੀ ਬੰਦੇ ਨੂੰ ਮਰਵਾਉਂਦਾ ਏ। ਜ਼ਿੰਦਗੀ ਕਰੇ ਤਬਾਹ ਮਾੜੀ ਸੰਗਤ ਬੱਲੀਏ, ਨਾ ਕਰੀਂ ਭਰੋਸਾ ਦੁਨੀਆ ਤੇ, ਬਚ ਬਚ ਕੇ ਚੱਲੀਂ ਓਏ, ਨਾ ਕਰੀਂ ਭਰੋਸਾ ਦੁਨੀਆ ਤੇ, ਬਚ ਬਚ ਕੇ ਚੱਲੀਂ ਓਏ। ਇਹ ਦੁਨੀਆ ਮਤਲਬ ਖੋਰਾਂ ਦੀ ਹੈ। ਜਦੋਂ ਬੰਦਾ ਤਗੜਾ ਹੁੰਦਾ ਹੈ, ਜਦੋਂ ਪਤਾ ਵੀ ਪੱਟਾਂ 'ਚ ਜਾਨ ਹੈ, ਉਦੋਂ ਸਾਰੀ ਬਾਈ ਕਹਿੰਦੇ ਆ, ਸਾਰੀ ਭਾਜੀ ਕਹਿੰਦੇ ਆ, ਸਾਰੀ ਸਾਡੇ ਵਾਲਾ ਕਹਿੰਦੇ ਆ, ਸਾਰੀ ਜਾਨ ਜਾਨ ਕਹਿੰਦੇ ਆ। ਪਰ ਜਦੋਂ ਬੰਦਾ ਮਾੜਾ ਹੋ ਜੇ, ਟਾਈਮ ਮਾੜਾ ਆ ਜੇ, ਉਦੋਂ ਕੌਣ ਕਿਸੇ ਨੂੰ ਪੁੱਛਦਾ? ਚੜ੍ਹਦੇ ਸੂਰਜ ਤੇ ਦੌੜਦੇ ਘੋੜਿਆਂ ਦੀ ਫੋਟੋ ਕੰਧ ਤੇ ਲਾਉਣ ਨਾਲ ਤਰੱਕੀ ਨਹੀਂ ਹੁੰਦੀ। ਤਰੱਕੀ ਕਰਨ ਦੇ ਲਈ ਸੂਰਜ ਚੜ੍ਹਨ ਤੋਂ ਪਹਿਲਾਂ ਘੋੜਿਆਂ ਵਾਂਗ ਦੌੜਨਾ ਪੈਂਦਾ। ਫਿਰ ਜਾ ਕੇ ਦੁਨੀਆ ਗੱਲਾਂ ਕਰਦੀ ਹੈ, ਫਿਰ ਜਾ ਕੇ ਲੋਕ ਗੱਲਾਂ ਕਰਦੇ ਆ। ਉਹਦੇ ਘਰ ਦੇਰ ਹੈ, ਅੰਧੇਰ ਨਹੀਂ। ਟਾਈਮ ਸਭ ਦਾ ਆਉਂਦਾ, ਪਰ ਟਾਈਮ ਲੱਗਦਾ। ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ। ਕੌਣ? ਜੋਬਨ, ਜੋਬਨ, ਜੋਬਨ ਤੇ ਘੋੜਾ। ਹਰ ਦਿਨ ਐਤਵਾਰ ਨਹੀਂ ਹੁੰਦਾ, ਹਰ ਦਿਨ ਐਤਵਾਰ ਨਹੀਂ ਹੁੰਦਾ, ਹਰ ਦਿਨ ਐਤਵਾਰ ਨਹੀਂ ਹੁੰਦਾ। ਜੋਬਨ ਤੇ ਘੋੜਾ, ਜੋਬਨ ਤੇ ਘੋੜਾ। ਆਹ ਤਾੜੀਆਂ ਆਪਣੇ ਆਪ ਵੱਜੀਆਂ ਨੇ, ਆਹ ਤਾੜੀਆਂ ਆਪਣੇ ਆਪ ਵੱਜੀਆਂ ਨੇ। ਇਹ ਵੱਜੀਆਂ ਤਾੜੀਆਂ ਤੋਂ ਪਤਾ ਲੱਗਦਾ ਹੈ ਲੋਕਾਂ ਦੇ ਮਨਾਂ ਨੂੰ ਲੱਗਿਆਂ ਦਾ। ਇੱਥੇ ਦੁਨੀਆ ਪੂਜਦੀ ਯੋਧਿਆਂ ਨੂੰ, ਕੋਈ ਨਾਂ ਨਹੀਂ ਲੈਂਦਾ ਮੈਦਾਨੋਂ ਭੱਜਿਆਂ ਦਾ। ਇੱਥੇ ਦੁਨੀਆ ਪੂਜਦੀ ਯੋਧਿਆਂ ਨੂੰ। ਪਰ ਉਧਰ ਬੁੱਟਰ, ਬੁੱਟਰ ਤੇ ਰਿੰਦਾ, ਆ ਬੁੱਟਰ ਤੇ ਰਿੰਦਾ।
ਲਓ ਜੀ, ਬੁੱਟਰ ਤੇ ਰਿੰਦਾ, ਪੁਆਇੰਟ ਰਿੰਦਾ ਆਪਣੀ ਟੀਮ ਦੇ ਲਈ ਨੌਜਵਾਨ ਜੋੜਦਾ ਹੋਇਆ। ਚੱਲ ਵੀ ਚੋਬਰਾ, ਅਗਲੀ ਕਬੱਡੀ। ਲਓ ਸਾਹਮਣੇ ਇੱਕ ਪਾਸੇ ਗੁਰਵਿੰਦਰ ਘਾਂਗੇ ਵਾਲਾ ਕਿ ਫੜਕ ਦੇ ਡੌਲੇ ਅੱਜ ਕੁਝ ਤਾਂ ਕਰਾਉਣਗੇ, ਧਾਵੀਆਂ ਨਾਲ ਜਾਫੀ ਯਾਰੋ ਜਦੋਂ ਟਕਰਾਉਣਗੇ, ਹੋਊ ਜਿੰਨਾ ਮੈਚ। ਪਰ ਦੂਜੇ ਪਾਸੇ ਲਓ ਪਈ ਹੋਈ ਕਬੱਡੀ ਦੇ ਉੱਪਰ ਇੱਕ ਪਾਸੇ ਜੋਬਨ, ਦੂਜੇ ਪਾਸੇ ਮੈਨੂੰ ਲੱਗਦਾ ਸੁਰਜਨ, ਸੁਰਜਨ, ਸੁਰਜਨ,
ਸੁਰਜਨ, ਸੁਰਜਨ। ਇਹ ਕਰਨ ਦੇ ਪਿੰਡੋਂ ਆਇਆ, ਮੰਗੇ ਦੇ ਪਿੰਡੋਂ ਆਇਆ ਸੁਰਜਨ। ਓਏ ਸੁਰਜਨ ਦਾ ਜੱਫਾ ਕਿਵੇਂ ਲੱਗਿਆ ਫਿਰ?
ਪੁਆਇੰਟ ਜਾਫੀ।
ਕਿਆ ਬਾਤ ਹੈ, ਕਿਆ ਬਾਤ ਹੈ। ਸਾਡੇ ਵਾਲਾ ਕਹਿੰਦਾ ਉਹ ਵੀ ਸੁਣਾ ਦਿਓ ਕਿ ਭੇਤ ਚਿੱਟੇ ਦੀ ਚੜ੍ਹਾਤਾ ਸ਼ਹਿਰੀ ਪੁੱਤ ਨੇ, ਕੜਾ ਲੱਭੇ ਨਾ ਸੰਦੂਖਾਂ ਵਾਲੀ ਟੂਮ ਚੋਂ, ਖੈਰ ਸੁੱਖ ਦੇ ਸੰਕੇਤ ਨਹੀਂ ਉਹ ਜਾਪਦੇ, ਲੱਭੇ ਹੈੱਡਫੋਨ ਨੂੰਹ ਦੇ ਬਾਥਰੂਮ ਚੋਂ। ਆਹ ਮਾੜੀ ਜਾਤ ਨੇ ਸ਼ਰਮ ਕਿੱਲੇ ਟੰਗਤੀ, ਮੁੰਡਾ ਕਿਆਣਾ ਮੋਨੋਕੀ ਦੇ ਪੀੜੇ, ਰੱਬ ਨੂੰ ਚਿਰਾਗ ਪੀੜ੍ਹੀ ਚਾਰ ਦੀ, ਲੱਡੂ ਪਾਈਆ ਦੇ ਕੇ ਭਾਲਦੀ ਆ ਵੀਰੇ ਓਏ, ਲੱਡੂ ਪਾਈਆ ਦੇ ਕੇ ਭਾਲਦੀ ਐ ਵੀਰੇ ਓਏ। ਇਹ ਸੱਚੀਆਂ ਗੱਲਾਂ ਨੇ। ਆਹ ਖੇਡ ਕਬੱਡੀ ਦੀ ਗੱਲ ਹੈ। ਕਬੱਡੀ ਪਾਉਣ ਲਈ ਹਰਦੇਵ ਘਾਂਗੇ ਵਾਲਾ ਤਿਆਰ ਬਰ ਤਿਆਰ ਹੈ। ਜਾਫੀ ਚਾਰ, ਯਾਨੀ ਜੋਬਨਾ ਸੁੱਕਾ ਨਾ ਜਾਵੇ, ਸੁਰਜਣਾ ਸੁੱਕਾ ਨਾ ਜਾਵੇ, ਸੁਰਜਣਾ ਸੁੱਕਾ ਨਾ ਜਾਵੇ। ਪਰ ਵਾਹਿਗੁਰੂ ਮਿਹਰ ਕਰੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਇਹਨਾਂ ਖਿਡਾਰੀਆਂ ਦੇ ਉੱਪਰ।
ਭਾਵੇਂ ਹਨੇਰਾ ਹੋਇਆ ਪਰ ਮਾਫੀ ਸਾਰੀ ਸੰਗਤ ਤੋਂ ਚਾਹੁੰਦੇ ਹੈ। ਸਾਰਿਆਂ ਦਾ ਧੰਨਵਾਦ ਹੈ ਕਿ ਪਿੰਡ ਵਿੱਚ ਵਿਆਹ ਕਰਵਾ ਕੇ ਨਹੀਂ ਤੂੰ ਨਵੇਂ ਹੀ ਚੰਦ ਚੜਾਏ ਆ। ਤੇਰੇ ਪੁੱਤ ਦੇ ਮਾਮੇ ਲੱਗਣੇ ਸੀ, ਤੂੰ ਚਾਚੇ ਆਪ ਬਣਾਏ ਆ। ਸਾਰੀ ਉਮਰ ਸੋਚਦੀ ਮਰ ਜਾਏਗੀ, ਨਾ ਰੋਵੇਂਗੀ ਨਾ ਹੱਸੇਗੀ, ਤੇਰਾ ਪੁੱਤ ਨਾਨਕੇ ਪੁੱਛੂਗਾ ਦੱਸ ਕਿਹੜਾ ਪਿੰਡ ਤੂੰ ਦੱਸੇਗੀ, ਤੇਰਾ ਪੁੱਤ ਨਾਨਕੇ ਪੁੱਛੂਗਾ ਦੱਸ ਕਿਹੜਾ ਪਿੰਡ ਤੂੰ ਦੱਸੇਗੀ। ਆਹ ਮੁੰਡੇ ਨੇ ਬੱਲੇ ਬੱਲੇ ਕਰਵਾ ਦਿੱਤੀ ਹੈ। ਬੜਾ ਤਗੜਾ ਮੈਚ ਹੈ। ਲਾਲ ਬਾਈ ਵਾਲਾ ਪਾ ਕਬੱਡੀ ਇਸ ਵੇਲੇ ਪੈਂਦੀ ਰੇਡ। ਰੈਫਰੀ ਸਾਹਿਬ ਇੱਧਰ ਧਿਆਨ ਦਿਓ, ਰੈਫਰੀ ਸਾਹਿਬ, ਰੈਫਰੀ ਸਾਹਿਬ ਇੱਧਰ ਧਿਆਨ ਦਿਓ। ਰੰਮੀ ਦੀ ਕਬੱਡੀ ਪੈ ਰਹੀ ਹੈ, ਰੰਮੀ ਦੀ ਕਬੱਡੀ ਪੈ ਰਹੀ ਹੈ, ਪਰ ਦੂਜੀ ਸਾਈਡ ਜੋਬਨ, ਜੋਬਨ ਤੇ ਰੰਮੀ। ਲਾਲ ਬਾਈ ਵਾਲਾ ਕਿ ਕੱਢੀਏ ਪਕੌੜੇ ਕਾੜ ਕੇ ਵੀ ਤੇਲ ਨੂੰ, ਬਿਜਲੀ ਦੇ ਖੰਭੇ ਤੇ ਨਾ ਚਾੜੋ ਵੇਲ ਨੂੰ, ਰੋਟੀ ਖਾ ਕੇ ਹੱਥ ਵੀ ਕਦੇ ਨਹੀਂ ਚੱਟੀ ਦੇ, ਤੇ ਮਿੱਤਰੋ ਪਟੋਲੇ ਪਿੰਡ ਚੋਂ ਨੀ ਪੱਟੀ ਦੇ, ਮਿੱਤਰੋ ਪਟੋਲੇ ਪਿੰਡ ਚੋਂ ਨੀ ਪੱਟੀ ਦੇ।
ਪਿੰਡ ਦੇ ਨਹੀਂ ਪੱਟੀ ਦੇ।
ਚਲੋ ਜੀ।
ਲਓ ਸਾਹਮਣੇ ਨੰਬਰ ਹੀ ਜਿਹੜਾ ਇਸ ਸਮੇਂ ਰੇਡਰ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਮੁੰਡਾ ਕਹਿੰਦੇ ਇਸ ਸਮੇਂ ਘਾਂਗੇ ਵਾਲਾ ਤਿਆਰ ਬਰ ਤਿਆਰ ਹੈ। ਆਓ ਗੁਰਵਿੰਦਰ ਘਾਂਗੇ ਦੀ ਧਰਤੀ ਵਾਲਾ ਇਸ ਸਮੇਂ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਜਾਂ ਫਿਰ ਚਾਰ ਗਿਲਜੇ ਵਾਲਾ ਪਿੰਡ ਕੌਣ ਬੱਲੇ ਬੱਲੇ ਕਰਵਾਵੇਗਾ?
ਵਾਹ, ਕੀ ਬਾਤ ਹੈ, ਮੁੰਡਾ ਬੱਲੇ ਬੱਲੇ ਕਰਵਾ ਗਿਆ, ਮੁੰਡਾ ਸਿਰਾ ਹੀ ਲਾ ਗਿਆ। ਸੁਮਿਤ ਪਹਿਲਵਾਨ ਫੇਰ ਤਿਆਰ ਬਰ ਤਿਆਰ ਹੈ। ਸੁਮਿਤ ਇਸ ਵੇਲੇ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਕਿਹੜੇ ਪਿਆਰਾਂ ਵਾਲੀ ਗੱਲ ਕਰੇ, ਦੁੱਖ ਵਿੱਚ ਖੜੇ ਨਾ ਕੋਈ ਬਾਂਦਰ ਦੀ, ਇਹਦੇ ਨਾਲੋਂ ਚੰਗਾ ਬੰਦਾ ਕੁੱਤਾ ਪਾਲ ਲਵੇ, ਕੁੱਤਾ ਰਾਖੀ ਤਾਂ ਕਰੂਗਾ ਘਰ ਦੀ। ਰਾਹ ਜਾਂਦੇ ਰਾਹੀਆਂ ਉੱਤੇ ਕਰੋ ਨਾ ਭਰੋਸਾ, ਹਾਲ ਦਿਲ ਦਾ ਵੀ ਸਭ ਨੂੰ ਸੁਣਾਈ ਦਾ ਹੁੰਦਾ। ਮੇਰੀ ਮੰਨੋ ਮੱਤ ਦੇ ਨਾ ਅੱਗੇ ਪਿੱਛੇ ਦੀ, ਕਦੇ ਬੰਦਿਆਂ ਨੂੰ ਰੱਬ ਨਹੀਂ ਬਣਾਈ ਦਾ ਹੁੰਦਾ। ਮੇਰੀ ਮੰਨੋ ਮੱਤ ਦੇ ਨਾ ਅੱਗੇ ਪਿੱਛੇ ਦੀ, ਕਦੇ ਬੰਦਿਆਂ ਨੂੰ ਰੱਬ ਨਹੀਂ ਬਣਾਈ ਦਾ ਹੁੰਦਾ। ਕਿਆ ਬਾਤ ਹੈ, ਚੋਟੀ ਦਾ ਮੈਚ ਹੈ। ਹੁਣ ਰੌਲਾ ਨਾ ਪਾਇਓ ਮੇਰਾ ਵੀਰ, ਹਨੇਰਾ ਹੁੰਦਾ ਜਾਂਦਾ, ਕੁਛ ਦਿਸਦਾ ਨਹੀਂ, ਵੇਖਣ ਵਾਲਿਆਂ ਦਾ ਸਵਾਦ ਵੀ ਕਿਰਕਰਾ ਜਿਹਾ ਹੋ ਗਿਆ। ਹੱਥ ਬੰਨ੍ਹ ਕੇ ਬੇਨਤੀ ਹੈ, ਅੱਜ ਜਿੰਨੇ ਵੀ ਪੁਆਇੰਟ ਨੇ ਆਪਾਂ ਜਲਦੀ ਲਈਏ, ਜਿੰਨੇ ਵੀ ਨੰਬਰ ਨੇ ਜਲਦੀ ਮੈਚ ਸਮਾਪਤ ਕਰੀਏ। ਬਿੱਟੂ ਜੀ ਚੱਕਿਓ ਮਾਈਕ।
ਆਓ ਸਾਹਮਣੇ ਕਹਿੰਦੇ ਸਮਿਤ ਭਲਵਾਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਸਾਹਮਣੇ ਜਾਫੀ ਚਾਰ, ਚਾਰੇ ਦੇ ਚਾਰੇ ਤਿਆਰ ਨੇ, ਕੌਣ ਬੱਲੇ ਬੱਲੇ ਕਰਵਾਵੇਗਾ? ਪਰ ਦੂਸਰੇ ਪਾਸੇ ਆਓ ਨੰਬਰ ਜਿਹੜਾ ਇਸ ਸਮੇਂ ਜਾਫੀਆਂ ਦੇ ਹਿੱਸੇ ਜਾ ਜੁੜਿਆ। ਸਮਿਤ ਭਲਵਾਨ ਜਿਹੜਾ ਇਸ ਸਮੇਂ ਜੱਫਾ ਖਾ ਬੈਠਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਆ ਹਰਦੇਵ ਹੈ, ਇਹਦਾ ਘਾਂਗਾ ਪਿੰਡ ਹੈ। ਆਓ ਸਾਹਮਣੇ ਕਬੱਡੀ ਪਾ ਦਿੱਤੀ ਹੈ। ਇੱਕ ਫੱਕਰ ਝੰਡੇ ਦਾ, ਫੱਕਰ ਦੇ ਸੁਭਾਅ ਦਾ ਫੱਕਰ ਜਿਹਾ ਬੰਦਾ ਹਰਦੇਵ ਫੱਕਰ ਝੰਡੇ ਵਾਲਾ, ਉਹਦੀ ਦੁਨੀਆ ਦੀਵਾਨੀ ਰਹੀ ਹੈ। ਆਓ ਸਾਹਮਣੇ ਕਹਿੰਦੇ ਗੁਰਵਿੰਦਰ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ।
ਕਬੱਡੀ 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 ਕਬੱਡੀ, ਇਹ ਲਾਸਟ ਕਬੱਡੀ ਤੇ ਤਾੜੀਆਂ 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 ਤਾੜੀਆਂ, ਜਾਂਦੇ ਜਾਂਦੇ ਤਾੜੀਆਂ ਜ਼ੋਰਦਾਰ ਮਾਰ ਦਿਓ। ਇਹ ਸਮਾਪਤ ਹੈ ਜੀ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ, ਵਾਹਿਗੁਰੂ।
ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੈ ਜੀ, ਬਹੁਤ ਬਹੁਤ ਮੁਬਾਰਕਾਂ ਜੀ। ਘਾਗਾਂ ਤੇ ਗਿਲਜੇ ਵਾਲੇ ਦਾ ਫਾਈਨਲ ਹੋਇਆ। ਨੰਬਰ ਦੱਸੀਏ ਜੀ ਕਿਹਦੇ ਕਿੰਨੇ ਆ ਜੋ। ਜਿਹੜੀ ਘਾਗਾਂ ਜਿੱਤ ਗਈ ਉਹ ਤਾੜੀਆਂ ਮਾਰਦੇ ਇੱਕ ਵਾਰੀ। ਘਾਗਾਂ 15, 9.5 ਦੂਸਰੀ ਟੀਮ ਦੇ ਗਿਲਜੇ ਵਾਲਾ।